ਸਤਿ ਸ੍ਰੀ ਅਕਾਲ।
ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ, ਜਿਨ੍ਹਾਂ ਦੇ ਨਾਮ ਪਿੱਛੇ ਵੀ ਸ਼ਹੀਦ ਲੱਗਦਾ ਤੇ ਅੱਗੇ ਵੀ ਸ਼ਹੀਦ ਲੱਗਦਾ। ਹੈ ਕੋਈ ਐਸਾ ਸੂਰਮਾ? ਨਹੀਂ ਹੈ ਕੋਈ ਦੁਨੀਆ ਤੇ ਇਹੋ ਜਿਹਾ ਸੂਰਮਾ। ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਜਨ ਆਵਨ ਕਾ ਇਹ ਸੁਭਾਉ, ਜਨ ਕੈ ਸੰਗ ਚਿਤ ਆਵੈ ਨਾਉ। ਆਪ ਮੁਕਤ, ਉਹ ਮੁਕਤ ਹੁੰਦੇ ਨੇ, ਉਹ ਜੰਜਾਲਾਂ ਵਿੱਚ ਨਹੀਂ ਫਸਦੇ। ਆਪ ਮੁਕਤ ਮੁਕਤ ਕਰੈ ਸੰਸਾਰ, ਨਾਨਕ ਤਿਸ ਜਨ ਕੋ ਉਹ ਰੂਹਾਂ ਧੰਨ ਹੁੰਦੀਆਂ ਨੇ ਜੋ ਇਸ ਧਰਤੀ ਤੇ ਆਉਂਦੀਆਂ ਨੇ, ਆਪਣੇ ਸਰੀਰ ਦੇ ਨਾਲ ਆਪਣੇ ਸਰੀਰ ਦਾ ਕਤਰਾ ਕਤਰਾ ਵਹਾ ਕੇ, ਆਪਣੇ ਸਰੀਰ ਦਾ ਲਹੂ ਲਹੂ ਇਸ ਧਰਤੀ ਦੇ ਦਰਰੇ ਦਰਰੇ ਵਿੱਚ, ਇਸ ਧਰਤੀ ਦੇ ਕੰਨੇ ਕੋਨੇ ਦੇ ਵਿੱਚ ਸਿੱਟ ਕੇ ਇੱਕ ਨਵਾਂ ਇਤਿਹਾਸ ਸਿਰਜ ਜਾਂਦੀਆਂ ਨੇ।
ਸਦਾ ਨਮਸਕਾਰ।
ਇੱਕ ਉਹ ਹੈ ਜੋ ਬਦਲਤੇ हैं जमाने के साथ साथ, लेकिन मर्द वो है जो जमाने को बदल देते हैं।
ਬਦਲ ਦੇਤੇ ਹੈ।
ਧੰਨ ਬਾਬਾ ਦੀਪ ਸਿੰਘ ਨੇ ਦੁਨੀਆ ਬਦਲੀ, ਦੁਨੀਆ ਦੀ ਨੁਹਾਰ ਬਦਲੀ। ਜਿਹੜੇ ਡਰਦੇ ਸੀ, ਜਿਹੜੇ ਆਖਦੇ ਸੀ ਕਾਮ ਹਮਾਰਾ ਤੋਲਣ ਤੱਕੜੀ, ਨੰਗੀ ਕਰਦ ਕਬਹੂ ਨਾ ਪਕੜੀ, ਚਿੜੀ ਉੱਡੇ ਡਰ ਸੇ ਮਰ ਜਾਊਂ, ਦੁਸ਼ਮਣ ਸੇ ਕੈਸੇ ਲੜ ਪਾਊਂ। ਪਰ ਬਾਬਾ ਦੀਪ ਸਿੰਘ ਤਾਂ ਮੌਤ ਨਾਲ ਲੜੇ ਆ, ਹੋਣੀ ਨਾਲ ਲੜੇ ਆ। ਆਓ ਉਸ ਯੋਧੇ ਦੀਆਂ ਵਾਰਾਂ ਕਹਿਣ ਲੱਗੇ ਆ, ਉਸ ਯੋਧੇ ਦੇ ਨਗਮੇ ਕਹਿਣ ਲੱਗੇ ਆ। ਇੱਕ ਵਾਰ ਦੋਵੇਂ ਹੱਥ ਜੋੜ ਕੇ ਆਖੋ, ਨਾਨਕ ਨਾਮ
ਚੜ੍ਹਦੀ ਕਲਾ, ਸਰਬੱਤ ਦਾ ਭਲਾ।
ਤੇਰੇ ਭਾਣੇ ਗੁਰੂ ਪਿਆਰੀ ਸਾਧ ਸੰਗਤ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਜਿਨ੍ਹਾਂ ਦਾ ਜਨਮ ਇੱਕ ਬਾਬਾ ਜੀ ਦੇ ਕਥਨ ਅਨੁਸਾਰ ਹੋਇਆ ਸੀ, ਕਿਉਂਕਿ ਵੀਹ ਸਾਲ ਮਾਂ ਜਿਉਣੀ ਦੀ ਕੁੱਖ ਸਫਲੀ ਨਹੀਂ ਸੀ ਹੋਈ। ਇੱਕ ਸਾਧ ਟੱਪਿਆ, ਉਹਨਾਂ ਉਹਨਾਂ ਨੂੰ ਪ੍ਰਸ਼ਾਦਾ ਛਕਾਇਆ, ਜਾਣ ਲੱਗੇ ਉਸ ਸਾਧ ਨੇ ਬਚਨ ਕੀਤਾ ਕਿ ਕੁਝ ਕੁ ਸਾਲਾਂ ਦੇ ਵਿੱਚ ਤੁਹਾਡੇ ਘਰ ਵਿੱਚ ਇੱਕ ਬੱਚਾ ਪੈਦਾ ਹੋਵੇਗਾ, ਉਹਦਾ ਨਾਮ ਰੱਖਿਓ ਦੀਪ। ਭਾਵੇਂ ਕੁੱਲ ਦੁਨੀਆ ਦੇ ਦੀਵੇ ਬੁਝ ਜਾਣ, ਭਾਵੇਂ ਕੁੱਲ ਦੀਵੇ ਰੋਸ਼ਨੀ ਘਟਾ ਦੇਣ, ਪਰ ਇਹੋ ਜਿਹਾ ਦੀਪ ਤੁਹਾਡੇ ਘਰ ਵਿੱਚ ਜੰਮੇਗਾ ਜਿਹਦੀ ਰੋਸ਼ਨੀ ਕੁੱਲ ਦੀਵਿਆਂ ਦੇ ਨਾਲੋਂ ਜ਼ਿਆਦਾ ਹੋਵੇਗੀ। ਸਾਲ ਪਾ ਕੇ ਮਾਂ ਜਿਉਣੀ ਦੀ ਕੁੱਖ ਸਫਲੀ ਹੋਈ, ਇੱਕ ਪੁੱਤ ਨੇ ਜਨਮ ਲਿਆ। ਜਿਸ ਵੇਲੇ ਜਨਮ ਲਿਆ, ਉਹਨਾਂ ਨੇ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਹਾਰਾ ਲਿਆ, ਮੰਗਲਾ ਚਰਨ ਪੜਿਆ, ਪਹਿਲਾ ਅੱਖਰ ਆਇਆ ਦੱਦਾ। ਘਰਦਿਆਂ ਨੇ ਆਖਿਆ ਜਿਵੇਂ ਬਾਬੇ ਨੇ ਆਖਿਆ ਸੀ ਉਵੇਂ ਨਾਮ ਰੱਖਣਾ। ਉਹਨਾਂ ਨਾਮ ਰੱਖ ਦਿੱਤਾ ਦੀਪਾ। ਦੀਪਾ ਹੋ ਗਿਆ ਅਠਾਰਾਂ ਸਾਲਾਂ ਦਾ। ਮਨ ਵਿੱਚ ਤਾਂ ਗਿਆ ਕਿ ਕਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਰਸ਼ਨ ਹੋਣਗੇ ਤੇ ਮੈਂ ਇਸ ਜ਼ਿੰਦਗੀ ਨੂੰ ਸਫਲੀ ਬਣਾ ਸਕਾਂਗਾ। ਸਮਾਂ ਆ ਗਿਆ, ਸਤਾਰਾਂ ਸੌ ਦੀ ਵਿਸਾਖੀ, ਅਨੰਦਪੁਰ ਸਾਹਿਬ ਦੀ ਮਹਾਨ ਧਰਤੀ, ਬਾਬਾ ਦੀਪ ਸਿੰਘ ਜੀ ਜਿਹੜੇ ਹਾਲੇ ਦੀਪੇ ਨਾਮ ਨਾਲ ਹੀ ਜਾਣੂ ਹੋ ਰਹੇ ਨੇ, ਅਨੰਦਪੁਰ ਸਾਹਿਬ ਦੀ ਧਰਤੀ ਤੇ ਆਏ, ਆਪਣੇ ਪਰਿਵਾਰ ਸਮੇਤ ਆਏ, ਕਲਗੀਆਂ ਵਾਲੇ ਪਾਤਸ਼ਾਹ ਦੇ ਦਰਬਾਰ ਦੀ ਸੇਵਾ ਕੀਤੀ।
ਤੇ ਜਿਸ ਵੇਲੇ ਦਰਬਾਰ ਦੀ ਸੇਵਾ ਕੀਤੀ ਨਾ, ਇੱਕ ਦਿਨ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲ ਗਏ ਤੇ ਪਾਤਸ਼ਾਹ ਜੀ ਉੱਚੀ ਆਵਾਜ਼ ਵਿੱਚ ਕਹਿ ਰਹੇ ਆ, ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ। ਬਾਬਾ ਦੀਪ ਸਿੰਘ ਜੀ ਨੇ ਆਖਿਆ, ਪਾਤਸ਼ਾਹ ਜੀ, ਕਿ ਤੁਹਾਡੇ ਦਰਬਾਰ ਵਿੱਚ ਕੋਈ ਸਿਰ ਤਲੀ ਤੇ ਰੱਖ ਕੇ ਵੀ ਆ ਸਕਦਾ? ਕੀ ਪਤਾ ਸੀ ਦੀਪੇ ਨੂੰ ਕਿ ਕੀ ਹੋਣਾ ਆ। ਜਿਸ ਵੇਲੇ ਦੀਪੇ ਨੇ ਸਵਾਲ ਕੀਤਾ, ਕਲਗੀਆਂ ਵਾਲੇ ਪਾਤਸ਼ਾਹ ਨੇ ਆਖਿਆ, ਤੇਰਾ ਨਾਮ ਕੀ ਆ? ਉਸ ਅਠਾਰਾਂ ਸਾਲ ਦੇ ਨੌਜਵਾਨ ਨੇ ਆਖਿਆ, ਸਤਿਗੁਰੂ, ਮਾਂ ਨੇ ਨਾਮ ਰੱਖਿਆ ਦੀਪਾ। ਜਦੋਂ ਦੀਪੇ ਦੀ ਬਾਤ ਪਾਈ ਨਾ, ਤੇ ਪਾਤਸ਼ਾਹ ਨੇ ਆਖਿਆ, ਪਹਿਲਾਂ ਦੀਪਿਆ ਕਲਗੀਆਂ ਵਾਲੇ ਪਾਤਸ਼ਾਹ ਦੀ ਪੌਲ ਛਕ, ਖੰਡੇ ਬਾਟੇ ਵਾਲੀ ਪੌਲ ਛਕ ਕੇ ਗੁਰੂ ਵਾਲਾ ਬਣ, ਫੇਰ ਤੈਨੂੰ ਦੱਸਾਂਗੇ ਕਿ ਇਸ ਦਰਬਾਰ ਵਿੱਚ ਸਿਰ ਤਲੀ ਤੇ ਰੱਖ ਕੇ ਕੌਣ ਆ ਸਕਦਾ। ਉਸ ਦੀਪੇ ਨੇ ਅੰਮ੍ਰਿਤ ਛਕਿਆ, ਪਾਤਸ਼ਾਹ ਨੇ ਇੱਕ ਨਵਾਂ ਨਾਮ ਦਿੱਤਾ ਦੀਪ ਸਿੰਘ। ਫੇਰ ਦੀਪੇ ਨੇ ਸਵਾਲ ਕੀਤਾ, ਮਹਾਰਾਜ ਜੀ, ਕੀ ਤੁਹਾਡੇ ਦਰਬਾਰ ਵਿੱਚ ਕੋਈ ਸਿਰ ਤਲੀ ਤੇ ਰੱਖ ਕੇ ਆ ਸਕਦਾ? ਗੁਰੂ ਗੋਬਿੰਦ ਸਿੰਘ ਕਹਿਣ ਲੱਗੇ, ਦੀਪ ਸਿੰਘ, ਦੁਨੀਆ ਦਾ ਤੇ ਪਤਾ ਨਹੀਂ, ਪਰ ਸਮਾਂ ਆਵੇਗਾ ਤੂੰ ਸਾਡੇ ਦਰਬਾਰ ਵਿੱਚ ਸਿਰ ਤਲੀ ਤੇ ਰੱਖ ਕੇ ਆਵੇਂਗਾ। ਇਹ ਵਚਨ ਸੀ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ, ਜੋ ਕਿਸੇ ਸਮੇਂ ਪੂਰਾ ਹੋਣਾ। ਅਨੰਦਪੁਰ ਸਾਹਿਬ ਦੀ ਧਰਤੀ ਤੇ ਤਿੰਨ ਮਹੀਨੇ ਗਿਆਰਾਂ ਦਿਨ ਰਹਿ ਕੇ ਮਾਂ-ਬਾਪ ਦੇ ਨਾਲ ਆਪਣੇ ਪਿੰਡ ਪਹੂਵਿੰਡ ਦੀ ਧਰਤੀ ਤੇ ਆ ਜਾਂਦੇ ਨੇ। ਪਿੰਡ 'ਚ ਆ ਕੇ ਬੱਚਿਆਂ ਨੂੰ ਗੱਤਕਾ, ਬੱਚਿਆਂ ਨੂੰ ਬਾਣੀ ਦੇ ਨਾਲ ਜੋੜਦੇ ਨੇ। ਇਧਰੋਂ ਕਲਗੀਆਂ ਵਾਲੇ ਪਾਤਸ਼ਾਹ ਦੇ ਪਰਿਵਾਰ ਦਾ ਵਿਛੋੜਾ ਪਿਆ। ਸਤਾਰਾਂ ਸੌ ਚਾਰ ਈਸਵੀ ਪਰਿਵਾਰ ਵਿਛੜਿਆ ਸਰਸਾ ਨਦੀ ਦੇ ਕੰਢੇ, ਚਮਕੌਰ ਦੀ ਜੰਗ ਹੋਈ। ਮੇਰੇ ਪਾਤਸ਼ਾਹ ਜੀ ਮਾਛੀਵਾੜੇ ਦੇ ਜੰਗਲਾਂ ਵਿੱਚ ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜਾਈਆਂ ਦਾ ਓਢਣ। ਗੁਰੂ ਪਿਆਰੀ ਸਾਧ ਸੰਗਤ ਜੀ, ਇਹੋ ਜਿਹਾ ਸੱਦ ਅਲਾਪ ਕੇ ਅੱਗੇ ਖਿਦਰਾਣੇ ਦੀ ਢਾਬ ਤੇ ਭਾਈ ਮਹਾ ਸਿੰਘ ਦਾ ਬਦਾਵਾ ਪਾੜ ਕੇ ਦਮਦਮਾ ਸਾਹਿਬ ਸਾਬੋ ਕੀ ਤਲਵੰਡੀ ਪਹੁੰਚ ਜਾਂਦੇ ਆ। ਉੱਥੇ ਬਾਬਾ ਦੀਪ ਸਿੰਘ ਨੂੰ ਖੱਤ ਲਿਖਿਆ ਜਾਂਦਾ ਕਿ ਬਾਬਾ ਦੀਪ ਸਿੰਘ ਜੀ ਆਓ, ਇਸ ਧਰਮ ਅਸਥਾਨਾਂ ਨੂੰ ਸਾਂਭੋ। ਉਸ ਅਸਥਾਨ ਤੇ ਬਹਿ ਕੇ ਅਨੋਖੇ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਨੇ ਚਾਰ ਗ੍ਰੰਥ ਲਿਖੇ। ਸ਼ਾਇਦ ਤੁਹਾਨੂੰ ਨਾ ਪਤਾ ਹੋਣ ਕਿ ਅੱਜ ਉਹ ਗ੍ਰੰਥ ਕਿੱਥੇ ਆ। ਦੱਸਣ ਲੱਗਾ, ਨੋਟ ਕਰ ਲਿਓ। ਪਹਿਲਾ ਗ੍ਰੰਥ ਅਕਾਲ ਤਖਤ ਸਾਹਿਬ ਵਿਖੇ ਪਿਆ, ਦੂਜਾ ਗ੍ਰੰਥ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਵਿਖੇ ਪਿਆ, ਤੀਜਾ ਗ੍ਰੰਥ ਪਟਨਾ ਸਾਹਿਬ ਦੀ ਧਰਤੀ ਤੇ ਪਿਆ, ਚੌਥਾ ਗ੍ਰੰਥ ਉਸੇ ਸਾਬੋ ਕੀ ਤਲਵੰਡੀ ਬਠਿੰਡੇ ਦੀ ਧਰਤੀ ਦਮਦਮਾ ਸਾਹਿਬ ਵਿਖੇ ਪਿਆ। ਵਿੱਚ ਨਹੀਂ ਲਿਖਿਆ, ਉਹ ਅਰਬੀ ਭਾਸ਼ਾ ਵਿੱਚ ਲਿਖਿਆ ਤੇ ਅਰਬ ਦੇ ਲੋਕਾਂ ਨੂੰ ਘਲਾਇਆ ਕਿ ਅਰਬੀਓ ਆਹ ਗ੍ਰੰਥ ਪੜੋ, ਸਿੱਖੀ ਕਹਿੰਦੀ ਕੀ ਆ।
ਸਮੇਂ ਘੱਟ ਦੇ ਵਿੱਚ ਕਵੀਸ਼ਰੀ ਦੇ ਸ਼ਬਦਾਂ ਵਿੱਚ ਇਉਂ ਕਹਿਣ ਲੱਗੇ ਆ।
ਮੈਂ ਪ੍ਰਣ ਕੀਤੇ ਤੋਂ ਮੈਂ ਹਰਨਾ ਨਹੀਂ, ਅੱਜ ਫਤਿਹ ਕਰੇ ਬਿਨ ਸਰਨਾ ਨਹੀਂ।
ਬਾਬਾ ਦੀਪ ਸਿੰਘ ਦੀ ਕਮਾਈ ਦਾ ਧਿਆਨ ਧਰ ਕੇ ਦੋਵੇਂ ਹੱਥ ਜੋੜ ਕੇ ਆਖੋ ਸਤਨਾਮ ਵਾਹਿਗੁਰੂ। ਮੇਰੇ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਅੱਗੇ ਨੰਦੇੜ ਵੱਲ ਚਲੇ ਜਾਂਦੇ ਆ ਤੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਮਾਧੋ ਦਾਸ ਤੋਂ ਬਹਾਦਰ ਬਣਾ ਕੇ ਪੰਜਾਬ ਦੀ ਧਰਤੀ ਤੇ ਭੇਜਦੇ ਆ।
ਮੈਂ ਚੁਣ ਚੁਣ ਯੋਧੇ ਖਾਂਦੀ ਵੇ, ਮੈਂ ਚੁਣ ਚੁਣ ਯੋਧੇ, ਮੈਂ ਚੁਣ ਚੁਣ ਯੋਧੇ ਖਾਂਦੀ ਵੇ, ਪੂਰਾ ਪੁਰਖ ਪਾਉਂਦੀ ਵੇ, ਨਾ ਵਰਜ ਕਿਸੇ
ਕਿਹੜੀ ਕਿਹੜੀ ਲੜਾਈ ਦਾ ਜ਼ਿਕਰ ਕਰਾਂ, ਜਿਸ ਲੜਾਈ ਦੇ ਵਿੱਚ ਬਾਬਾ ਦੀਪ ਸਿੰਘ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਨਹੀਂ ਲੜੇ। ਕਿਹੜੀ ਜੰਗ ਸੀ ਉਹ? ਵਜ਼ੀਰ ਖਾਨ ਗੱਡੀ ਚਾੜਿਆ, ਬਾਬਾ ਦੀਪ ਸਿੰਘ ਨਾਲ ਸੀ। ਚੱਪੜ ਚਿੜੀ ਦਾ ਉਹ ਮੈਦਾਨ ਜਿਸ ਵੇਲੇ ਸਰਹੰਦ ਦੀ ਇੱਟ ਦੇ ਨਾਲ ਇੱਟ ਖੜਕਾਈ। ਕਿਹੜੀ ਕਿਹੜੀ ਜੰਗ ਜਿਹੜੀ ਬਾਬਾ ਦੀਪ ਸਿੰਘ ਨੇ ਅੱਗੇ ਹੋ ਕੇ ਨਹੀਂ ਲੜੀ। ਤੇ ਜਿਸ ਵੇਲੇ ਬਾਬਾ ਦੀਪ ਸਿੰਘ ਲੜਦੇ ਸਨ ਨਾ, ਦੁਨੀਆ ਦੇ ਲੋਕ ਦੇਖਦੇ ਸੀ ਕਿ ਆਹ ਬੁੱਢਾ ਜਰਨੈਲ ਇੱਕ ਦਿਨ ਮੌਤ ਨੂੰ ਭਾਜਣਾ ਪਵੇਗਾ। ਜਿਸ ਵੇਲੇ ਬਾਬੇ ਦਾ ਖੰਡਾ ਚੱਲਦਾ ਸੀ, ਕੌਮ ਦਾ ਮਹਾਨ ਜਰਨੈਲ ਬਾਬਾ ਬੰਦਾ ਸਿੰਘ ਬਹਾਦਰ ਦੇਖਦਾ ਸੀ ਕਿ ਇਹ ਕੋਈ ਮਾੜਾ ਮੋਟਾ ਸ਼ਹੀਦ ਨਹੀਂ, ਇਹ ਜਿੰਦਾ ਸ਼ਹੀਦ ਆ, ਜਿੰਦਾ ਸ਼ਹੀਦ। ਉਸੇ ਵੇਲੇ ਬੰਦਾ ਸਿੰਘ ਬਹਾਦਰ ਨੇ ਖਿਤਾਬ ਦੇ ਦਿੱਤਾ ਸੀ ਜਿੰਦਾ ਸ਼ਹੀਦ ਦਾ। ਸਮਾਂ ਆ ਗਿਆ, ਉਹ ਅਹਿਮਦ ਸ਼ਾਹ ਅਬਦਾਲੀ ਜਿਹਨੇ ਦੁਨੀਆ ਲੁੱਟੀ, ਜੰਮਿਆ ਕਿੱਥੇ ਤੇ ਹਿੰਦੁਸਤਾਨ ਨੂੰ ਲੁੱਟਣ ਦੇ ਲਈ ਤੁਰ ਪਿਆ। ਲੁੱਟਿਆ ਹਿੰਦੁਸਤਾਨ, ਉਹਨੇ ਕੁੱਟਿਆ ਹਿੰਦੁਸਤਾਨ, ਪਰ ਧੱਕੇ ਚੜ ਗਿਆ ਸਿੰਘਾਂ ਦੇ। ਸਿੰਘਾਂ ਨੇ ਇਹੋ ਜੀ ਭੁਗਤ ਸਵਾਰੀ ਕਿ ਅਹਿਮਦ ਸ਼ਾਹ ਅਬਦਾਲੀ ਕਹਿੰਦਾ ਮੈਂ ਸਿੰਘਾਂ ਦਾ ਖੁਰਾ ਖੋਜ ਮਿਟਾ ਦੇਣਾ, ਮੈਂ ਕੇਸ ਵਾਲਾ ਛੱਡਣਾ ਕੋਈ ਨਹੀਂ, ਮੈਂ ਦਾੜੇ ਵਾਲਾ ਛੱਡਣਾ ਕੋਈ ਨਹੀਂ। ਇਹਨਾਂ ਦਾ ਗੁਰੂ ਕੌਣ ਆ, ਇਹ ਖਾਂਦੇ ਕੀ ਨੇ, ਇਹ ਪੀਂਦੇ ਕੀ ਨੇ? ਦੱਸਣ ਵਾਲੇ ਨੇ ਦੱਸਿਆ ਇਹ ਬਾਣੀ ਖਾਂਦੇ ਨੇ ਤੇ ਰਾਗ ਪੀਂਦੇ ਨੇ। ਘਰ ਕਿੱਥੇ ਆ? ਉਹਨਾਂ ਆਖਿਆ ਘੋੜਿਆਂ ਦੀਆਂ ਕਾਠੀਆਂ ਤੇ ਇਹਨਾਂ ਦੇ ਘਰ ਆ। ਕਿਹੜਾ ਇਹਨਾਂ ਦਾ ਤਖਤ ਆ ਜਿਸ ਤਖਤ ਤੇ ਮੱਥਾ ਟੇਕ ਕੇ ਇਹਨਾਂ ਦੀ ਜਾਨ ਵਿੱਚ ਜਾਨ ਆ ਜਾਂਦੀ ਆ? ਜਦੋਂ ਅਹਿਮਦ ਸ਼ਾਹ ਅਬਦਾਲੀ ਨੇ ਸਵਾਲ ਕਰਨ ਵਾਲੇ ਨੂੰ ਇਹ ਕਿਹਾ ਨਾ ਕਿ ਕਿਹੜਾ ਤਖਤ ਆ, ਤੇ ਉੱਤਰ ਦੇਣ ਵਾਲੇ ਨੇ ਉੱਤਰ ਦਿੱਤਾ, ਕਹਿੰਦਾ ਅਕਾਲ ਤਖਤ ਸ਼੍ਰੀ ਹਰਮੰਦਰ ਸਾਹਿਬ ਅੰਮ੍ਰਿਤਸਰ। ਉਹ ਸਰੋਵਰ ਜਿਹੜੇ ਸਰੋਵਰ ਦੇ ਵਿੱਚੋਂ ਕਾਗੋ ਹੰਸ ਬਣ ਬਣ ਕੇ ਨਿਕਲਦੇ ਆ। ਜਿਸ ਵੇਲੇ ਪੰਜਾਬ ਦੇ ਸਿੱਖ, ਹਿੰਦੁਸਤਾਨ ਦੇ ਇਹ ਮਰਜੀਵੜੇ ਸਿੱਖ ਉਸ ਸਰੋਵਰ ਦੇ ਵਿੱਚ ਨਹਾਉਂਦੇ ਆ ਤੇ ਮਰੇ ਹੋਏ ਵੀ ਜਿਉਂਦੇ ਹੋ ਜਾਂਦੇ ਆ।
ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਮਨਾ ਰਹੀ ਗੁਰੂ ਪਿਆਰੀ ਖਾਲਸਾ ਸਾਧ ਸੰਗਤ ਜੀ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਨਮ ਮਰਨ ਦੁਹੂ ਮੈਂ ਨਾਹੀ, ਜਨ ਪਰਉਪਕਾਰੀ ਆਏ, ਜੀ ਦਾਨ ਦੇ ਭਗਤੀ ਲਾਇਨ ਹਰ ਸਿਉ ਲੈਣ ਮਿਲਾਏ। ਬਹੁਤ ਮਹਾਨ ਸਿੱਖ ਪੰਥ ਦੀ ਅਜ਼ੀਮ ਸ਼ਖਸੀਅਤ, ਮਹਾਨ ਜਰਨੈਲ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਨ ਮਨਾ ਰਹੀ ਗੁਰੂ ਪਿਆਰੀ ਖਾਲਸਾ ਸਾਧ ਸੰਗਤ ਜੀ, ਬੜੇ ਵੱਡੇ ਭਾਗ ਹੈ ਆਪ ਸਾਰੀਆਂ ਸੰਗਤਾਂ ਦੇ, ਕਿਉਂਕਿ ਆਪਾਂ ਜਿਸ ਅੱਜ ਜਰਨੈਲ ਦਾ, ਜਿਸ ਮਹਾਨ ਗੁਰਮੁਖ ਦਾ ਜਿਸ ਮਹਾਨ ਸ਼ਹੀਦ ਦਾ ਇਹ ਜਨਮ ਦਿਹਾੜਾ ਮਨਾ ਰਹੇ ਹਾਂ, ਉਹਨਾਂ ਦਾ ਸਾਡੇ ਇਸ ਇਲਾਕੇ ਨਾਲ ਬੜਾ ਡੂੰਘਾ ਸੰਬੰਧ ਰਿਹਾ, ਕਿਉਂਕਿ ਬਾਬਾ ਜੀ ਦਾ ਜਨਮ ਪਹੂਵਿੰਡ ਵਿਖੇ ਹੋਇਆ, ਜੋ ਕਿ ਅੰਮ੍ਰਿਤਸਰ ਜ਼ਿਲ੍ਹੇ ਵਿੱਚ ਭਿੱਖੀਵਿੰਡ ਦੇ ਨੇੜੇ ਪਿੰਡ ਹੈ ਪਹੂਵਿੰਡ। ਉਹਨਾਂ ਦੇ ਪਿਤਾ ਬਾਬਾ ਭਗਤਾ ਜੀ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਚਰਨਾਂ ਦੇ ਭੌਰੇ ਸਨ, ਸਤਿਗੁਰੂ ਜੀ ਦੇ ਬੜੇ ਸ਼ਰਧਾਲੂ ਸਿੱਖ ਸਨ। ਉਹ ਜਦੋਂ ਵੀ ਸਤਿਗੁਰੂ ਜੀ ਦੇ ਕੋਲ ਉਹਨਾਂ ਨੇ ਆਉਣਾ, ਬਾਬਾ ਦੀਪ ਸਿੰਘ ਜੀ ਬਹੁਤ ਛੋਟੀ ਉਮਰ ਦੇ ਸਨ ਉਦੋਂ, ਜਦੋਂ ਉਦੋਂ ਸਤਿਗੁਰੂ ਜੀ ਦੇ ਇੱਥੇ ਅਨੰਦਪੁਰ ਸਾਹਿਬ ਵਸਾਇਆ, ਇੱਥੇ ਆਉਂਦੇ ਰਹੇ, ਕਿਉਂਕਿ ਬਾਬਾ ਜੀ ਦਾ ਜਨਮ ਦੀ ਵੀ ਬੜੀ ਵਿਚਿੱਤਰ ਸਾਖੀ ਆ ਕਿ ਉਹਨਾਂ ਦੇ ਪਿਤਾ ਜੀ ਦੇ ਘਰ ਔਲਾਦ ਨਹੀਂ ਸੀ ਅਤੇ ਬਹੁਤ ਲੰਬਾ ਉਹਨਾਂ ਨੇ ਇੰਤਜ਼ਾਰ ਕੀਤੀ ਕਿ ਕੋਈ ਘਰ ਵਿੱਚ ਬੱਚਾ, ਕੋਈ ਪੁੱਤਰ ਪੈਦਾ ਹੋਵੇ। ਇੱਕ ਦਿਨ ਉੱਥੇ ਆਪਣੇ ਖੇਤਾਂ ਦੇ ਵਿੱਚ ਕੰਮ ਕਰ ਰਹੇ ਸਨ, ਜ਼ਿਮੀਂਦਾਰਾ ਕਰਦੇ ਸੀ, ਤੇ ਉਹਨਾਂ ਨੇ ਆਪਣੇ ਸੀਰੀ ਨੂੰ, ਜਿਹਨੂੰ ਆਪਾਂ ਕਾਹਮਾ ਵੀ ਕਹਿ ਦਿੰਦੇ ਆ, ਉਹਨੂੰ ਆਵਾਜ਼ ਮਾਰੀ, ਉਹ ਨੇੜੇ ਨਾ ਮਿਲਿਆ। ਉਡੀਕਦੇ ਰਹੇ, ਉਹ ਆਇਆ ਨਾ। ਮਨ ਵਿੱਚ ਨਿਰਾਸ਼ਾ ਜਿਹੀ ਪੈਦਾ ਹੋ ਗਈ ਕਿ ਮੈਂ ਆਵਾਜ਼ ਦਿੱਤੀ, ਇਹ ਆਇਆ ਨਹੀਂ। ਜੇਕਰ ਆਪਣਾ ਧੀ ਪੁੱਤਰ ਹੁੰਦਾ ਕਿੰਨਾ ਸੌਖਾ ਹੁੰਦਾ। ਹਜੇ ਮਨ 'ਚ ਇਸ ਤਰ੍ਹਾਂ ਦੇ ਖਿਆਲ ਚੱਲ ਰਹੇ ਸੀ ਕਿ ਮਾਤਾ ਜਿਉਣੀ ਜੀ, ਬਾਬਾ ਜੀ ਦੇ ਮਾਤਾ ਬਾਬਾ ਦੀਪ ਸਿੰਘ ਜੀ ਦੇ, ਉਹ ਪ੍ਰਸ਼ਾਦਾ ਲੈ ਕੇ ਆ ਗਏ। ਜਿਵੇਂ ਪਹਿਲੇ ਸਮੇਂ 'ਚ ਸਾਡੀਆਂ ਮਾਤਾਵਾਂ ਬੀਬੀਆਂ ਖੇਤਾਂ ਵਿੱਚ ਰੋਟੀ ਲੈ ਕੇ ਮਗਰ ਚਲੀਆਂ ਜਾਂਦੀਆਂ ਸੀ। ਉਹ ਜਦੋਂ ਆਏ, ਉਦੋਂ ਨੂੰ ਇੱਕ ਫਕੀਰ ਆ ਗਿਆ। ਉਸ ਫਕੀਰ ਨੇ ਪੁੱਛਿਆ, ਇਹਨਾਂ ਨੇ ਬੜੇ ਸਤਿਕਾਰ ਨਾਲ ਉਹਨੂੰ ਬੁਲਾਇਆ। ਉਹਨੇ ਕਿਹਾ, ਕੀ ਗੱਲ, ਤੂੰ ਨਿਰਾਸ਼ ਕਿਉਂ ਹੈ? ਉਹਨੇ ਕਿਹਾ, ਨਿਰਾਸ਼ ਤਾਂ ਕੋਈ ਨਹੀਂ, ਗੱਲ ਆ ਮੈਂ ਆਵਾਜ਼ ਮਾਰੀ ਸੀ, ਮੁੰਡਾ ਮਿਲਿਆ ਨਹੀਂ, ਉਹ ਆਇਆ ਨਹੀਂ ਜਿਹੜਾ ਕੰਮ ਕਰਦਾ, ਤੇ ਮੇਰੇ ਮਨ 'ਚ ਐਵੇਂ ਖਿਆਲ ਆ ਗਿਆ ਕੋਈ ਧੀ ਪੁੱਤ ਆਪਣਾ ਹੋਵੇ ਤੇ ਫਿਰ ਆਹ ਗੱਲਾਂ ਨਹੀਂ ਦੇਖਣੀਆਂ ਪੈਂਦੀਆਂ।
ਉਦੋਂ ਨੂੰ ਮਾਤਾ ਜੀ ਨੇ ਪ੍ਰਸ਼ਾਦੇ ਲਈ ਕਿਹਾ ਤੇ ਕਹਿੰਦੇ ਪਹਿਲੇ ਫਕੀਰਾਂ ਨੂੰ ਪ੍ਰਸ਼ਾਦਾ ਛਕਾਈਏ, ਇਹ ਭਗਤ ਨੂੰ ਰੱਬ ਦਾ ਆਇਆ, ਫਕੀਰ ਨੂੰ ਛਕਾਓ। ਉੱਚੇ ਥਾਂ ਤੇ ਖੇਸ ਵਿਛਾਤਾ, ਉੱਥੇ ਨੂੰ ਬਿਠਾ ਕੇ ਪ੍ਰਸ਼ਾਦਾ ਕਹਿੰਦੇ ਛਕਣਾ, ਬਾਬਾ ਜੀ ਪ੍ਰਸ਼ਾਦਾ ਛਕ ਲਓ। ਕਹਿੰਦੇ ਛਕ ਲੈਂਦੇ ਆ। ਪ੍ਰਸ਼ਾਦਾ ਉਹਨਾਂ ਨੂੰ ਛਕਾਤਾ। ਉਹਨਾਂ ਕਿਹਾ ਗੁਰਮੁਖਾ ਫਿਕਰ ਨਾ ਕਰ, ਤੇਰੇ ਘਰ ਪੁੱਤਰ ਪੈਦਾ ਹੋਵੇਗਾ ਜੋ ਬੜਾ ਬਲੀ ਤੇ ਯੋਧਾ ਸੂਰਮਾ ਪੈਦਾ ਹੋਵੇਗਾ। ਅਗਲੇ ਸਾਲ ਬਾਬਾ ਦੀਪ ਸਿੰਘ ਜੀ ਦਾ ਜਨਮ ਹੋਇਆ। ਘਰ ਵਿੱਚ ਬੜੀ ਕੋਠੜੀ ਜੀ ਹਨੇਰੇ ਵਾਲੀ ਸੀ, ਜਿਸ ਕਮਰੇ 'ਚ ਉਹਨਾਂ ਦਾ ਪ੍ਰਕਾਸ਼ ਹੋਇਆ, ਜਨਮ ਹੋਇਆ। ਤੇ ਬੜੇ ਸਹਿ ਸੁਭਾਈ ਕਹਿਤਾ ਕਿ ਹਨੇਰਾ ਕਿੰਨਾ ਹੈ, ਆ ਦੀਵਾ ਜਗ ਪਿਆ, ਦੀਪ ਜਗ ਪਿਆ ਹੁਣ। ਉਹਦਾ ਨਾਂ ਦੀਪ ਰੱਖ ਦਿੱਤਾ।